ਧੰਨ Baba Shri Chand Ji. ਇੱਕ ਵਿਅਕਤੀ ਸੋਚਦਾ ਹੈ ਕਿ ਰੱਬ ਕੀ ਹੈ। ਸਾਇੰਸ ਵੀ ਇਹ ਸਿੱਧ ਕਰ ਰਹੀ ਹੈ ਕਿ ਜਿਸ ਤਰ੍ਹਾਂ ਬ੍ਰਹਿਮੰਡ ਹੈ, ਉਸੇ ਤਰ੍ਹਾਂ ਇਨਸਾਨ ਦੇ ਦਿਮਾਗ ਦੀ ਬਣਤਰ ਹੈ। ਹਰ ਇਨਸਾਨ ਪਰਮਾਤਮਾ ਦੇ ਦਿਮਾਗ ਵਿੱਚ ਹੀ ਰਹਿ ਰਿਹਾ ਹੈ, ਕੋਈ ਚਾਹੇ ਮੰਨੇ ਚਾਹੇ ਨਾ ਮੰਨੇ। ਸੋਚ ਜਿੰਨੀ ਗਹਿਰੀ ਹੁੰਦੀ ਜਾਂਦੀ ਹੈ, ਗਿਆਨ ਓਨਾ ਹੀ ਡੂੰਘਾ ਹੁੰਦਾ ਜਾਵੇਗਾ। ਜਿਵੇਂ ਤਾਰੇ ਬ੍ਰਹਿਮੰਡ ਵਿੱਚ ਆਪੋ ਆਪਣਾ ਪ੍ਰਕਾਸ਼ ਛੱਡਦੇ ਹਨ। ਜੋ ਤਾਰਾ ਧਰਤੀ ਦੇ ਸਭ ਤੋਂ ਨੇੜੇ ਹੁੰਦਾ ਹੈ, ਉਸ ਦਾ ਪ੍ਰਕਾਸ਼ ਓਨਾ ਹੀ ਜ਼ਿਆਦਾ ਨਜ਼ਰ ਆਉਂਦਾ ਹੈ। ਜੋ ਤਾਰੇ ਧਰਤੀ ਤੋਂ ਦੂਰ ਹੁੰਦੇ ਜਾਂਦੇ ਹਨ, ਉਹਨਾਂ ਦਾ ਪ੍ਰਕਾਸ਼ ਧਰਤੀ ਤੇ ਘੱਟ ਨਜ਼ਰ ਆਉਂਦਾ ਹੈ। ਉਸੇ ਤਰ੍ਹਾਂ ਇਨਸਾਨੀ ਮਨ ਦੇ ਵਿਚਾਰ ਹਨ। ਉਸੇ ਤਰ੍ਹਾਂ ਜਿਸ ਵਿਚਾਰ ਦੀ ਊਰਜਾ ਜ਼ਿਆਦਾ ਹੁੰਦੀ ਹੈ, ਉਸ ਦਾ ਸਰੀਰ ਉੱਪਰ ਅਸਰ ਜ਼ਿਆਦਾ ਹੁੰਦਾ ਹੈ। ਉਸੇ ਤਰ੍ਹਾਂ ਜਿਵੇਂ ਸੂਰਜ ਧਰਤੀ ਨੂੰ ਰੋਸ਼ਨੀ ਦਿੰਦਾ ਹੈ, ਉਸੇ ਤਰ੍ਹਾਂ ਜਿਸ ਵਿਚਾਰ ਦੀ ਊਰਜਾ ਜ਼ਿਆਦਾ ਹੁੰਦੀ ਹੈ, ਉਸ ਦੀ ਪਾਵਰ ਸਰੀਰ ਤੇ ਨਜ਼ਰ ਆਉਂਦੀ ਹੈ, ਉਸ ਦਾ ਸਰੀਰ ਤੇ ਅਸਰ ਨਜ਼ਰ ਆਉਂਦਾ ਹੈ। ਜਿਸ ਤਰ੍ਹਾਂ ਜਦੋਂ ਸੂਰਜ ਸੋਲਰ ਫਲੇਅਰ ਛੱਡਦਾ ਹੈ, ਉਸ ਦਾ ਅਸਰ ਧਰਤੀ ਤੱਕ ਪਹੁੰਚਦਾ ਹੈ। ਤਾਰੇ ਵੀ ਸੋਲਰ ਫਲੇਅਰ ਛੱਡਦੇ ਹਨ, ਪਰ ਉਹਨਾਂ ਦਾ ਅਸਰ ਧਰਤੀ ਤੱਕ ਨਹੀਂ ਪਹੁੰਚਦਾ। ਸੂਰਜ ਉਸ ਵਿਚਾਰ ਨੂੰ ਦਰਸਾਉਂਦਾ ਹੈ ਜੋ ਸਾਡੇ ਦਿਮਾਗ ਦੇ ਅੰਦਰ ਜ਼ਿਆਦਾ ਹਨ। ਜੋ ਵਿਚਾਰ ਜ਼ਿਆਦਾ ਊਰਜਾ ਛੱਡਦਾ ਹੈ, ਉਸ ਦਾ ਅਸਰ ਸਰੀਰ ਤੇ ਨਜ਼ਰ ਆਉਂਦਾ ਹੈ। ਉਸੇ ਤਰ੍ਹਾਂ ਵਿਚਾਰ ਦੀ ਊਰਜਾ ਸੈੱਲ ਧਰਤੀ ਦੀ ਤਰ੍ਹਾਂ ਗ੍ਰਹਿਣ ਕਰਦੇ ਹਨ। ਚੰਗੀ ਊਰਜਾ ਚੰਗੇ ਫਲ ਦਿੰਦੇ ਹਨ। ਪਰਮਾਤਮਾ ਦਾ ਨਾਮ ਉਸ ਸੂਰਜ ਦੀ ਤਰ੍ਹਾਂ ਹੈ ਜੋ ਸਰੀਰ ਨੂੰ ਪੂਰੀ ਤਰ੍ਹਾਂ ਰੋਸ਼ਨ ਕਰਕੇ ਪਰਮਾਤਮਾ ਨਾਲ ਜੋੜ ਦਿੰਦਾ ਹੈ। ਧੰਨ Baba Shri Chand Ji ਮਹਾਰਾਜ।